ਪਿਛਲੇ ਦਿਨੀਂ ਨਾ ਇੱਕ ਆਪਾਂ ਵੀਡੀਓ ਪਾਈ ਸੀ, ਜਿਹਦੇ ਵਿੱਚ ਕਿਹਾ ਸੀ ਕਿ ਜੋ ਕਿਸਾਨੀ ਬਿੱਲ ਨੇ, ਜੋ ਇਹ ਕਿਸਾਨੀ ਮੋਦੀ ਜੋ ਕਾਨੂੰਨ ਪਾਸ ਕਰ ਰਿਹਾ, ਇਹ ਨਿਊ ਵਰਲਡ ਆਰਡਰ ਦਾ ਹਿੱਸਾ ਨੇ। ਤਾਂ ਇਹਦੇ ਵਿੱਚ ਕਈ ਦੋਸਤ ਮੇਰੇ ਨਾਲ ਸਹਿਮਤ ਨਹੀਂ ਸੀਗੇ ਕਿ ਨਾ, ਨਿਊ ਵਰਲਡ ਆਰਡਰ ਦੇ ਵਿੱਚ ਜੋ ਇਹ ਪੈਲੀ ਆ ਜਾਂ ਬਿੱਲ ਨੇ, ਇਹਨਾਂ ਦਾ ਕੋਈ ਲੈਣ ਦੇਣ ਹੀ ਨਹੀਂ। ਤਾਂ ਅੱਜ ਤੁਹਾਨੂੰ ਪੂਰੀ ਡਿਟੇਲ 'ਚ ਸਮਝਾਉਂਗਾ। ਆਪਣਾ ਫਰਜ਼ ਸਮਝ ਕੇ ਵੀਡੀਓ ਨੂੰ ਵੱਧ ਤੋਂ ਵੱਧ share ਕਰ ਦਿਓ, ਜਿਵੇਂ ਪਹਿਲਾਂ ਵਾਲੀ ਕੀਤੀ ਸੀ ਉਵੇਂ ਹੀ ਸਾਥ ਦਿਓ। ਦੂਜਾ, ਇਹ ਵੀਡੀਓ ਪੂਰੀ ਦੇਖਿਓ, ਕਿਉਂਕਿ ਤੁਹਾਨੂੰ ਦੱਸਿਆ ਸੀ ਕਿ ਇਹ ਵੀਡੀਓ ਦੀ ਜਿੰਨੀ ਵੀ ਕਮਾਈ ਹੋਊਗੀ ਜਾਂ ਆਉਣ ਵਾਲੀਆਂ ਹੋਰ ਦੋ ਵੀਡੀਓ ਦੀ, ਉਹ ਸਾਰੀ ਜੋ ਨੌਜਵਾਨ ਗੋਲੀ ਲੱਗਣ ਕਾਰਨ ਮੌਤ ਹੋਈ ਆ, ਉਹਦੇ ਪਰਿਵਾਰ ਨੂੰ ਦਿੱਤੀ ਜਾਊਗੀ। ਪਰ ਵੀਡੀਓ ਪੂਰੀ ਦੇਖਣੀ ਆ ਸ਼ੁਰੂ ਤੋਂ ਲੈ ਕੇ ਲਾਸਟ ਤੱਕ, ਫੇਰ ਹੀ ਪੈਸੇ ਬਣਨੇ ਆ। ਸਾਥ ਦਿਓ, ਆਪਾਂ ਉਸ ਪਰਿਵਾਰ ਦੀ ਮਦਦ ਕਰੀਏ। ਨਿਊ ਵਰਲਡ ਆਰਡਰ ਦੇ ਵਿੱਚ ਪਹਿਲੀ ਗੱਲ ਤਾਂ ਤੁਹਾਡੀ ਸਾਰੀ ਪ੍ਰਾਈਵੇਸੀ ਖਤਮ ਆ। ਜਿਵੇਂ ਤੁਸੀਂ ਇੱਕ ਉਦਾਹਰਨ ਦੱਸਦਾ, ਤੁਸੀਂ ਗੱਲਾਂ ਕਰਨ ਲੱਗ ਜਾਓ ਘਰੇ ਵੀ ਮੈਂ ਕਾਰ ਲੈਣੀ ਆ ਜਾਂ ਮੈਂ ਟਰੈਕਟਰ ਲੈਣਾ, ਤੁਸੀਂ ਗੱਲਾਂ ਕਰਿਓ ਤੇ ਤੁਹਾਡੇ ਫੇਸਬੁੱਕ ਦੇ ਉੱਤੇ ਜੇ ਕਾਰ ਦੀ ਜਾਂ ਟਰੈਕਟਰਾਂ ਦੀ, ਨਵੇਂ ਟਰੈਕਟਰਾਂ, ਨਵੇਂ ਕਾਰਾਂ ਦੀ ਐਡ ਨਾ ਆਉਣ ਲੱਗ ਗਈ ਤਾਂ ਤੁਸੀਂ ਕਹਿ ਦਿਓ, ਤੁਹਾਡੇ ਸਾਹਮਣੇ ਆਟੋਮੈਟਿਕ ਆਉਣ ਲੱਗ ਜਾਣਾ ਕਾਰਾਂ ਦੀਆਂ, ਜੋ ਨਵੇਂ ਨਵੇਂ ਬ੍ਰਾਂਡ ਕਾਰਾਂ ਦੇ ਨੇ, ਹੁੰਡਾਈ, ਮਰੂਤੀ, ਕੋਈ ਵੀ ਆ, ਉਹਨਾਂ ਦੀਆਂ ਆਫਰਾਂ ਵੀ ਆਹ ਚੱਲ ਰਹੀਆਂ ਜੇਕਰ ਤੁਸੀਂ ਗੱਡੀ ਲੈਣਾ ਚਾਹੁੰਦੇ ਹੋ। ਇਹ ਤੁਸੀਂ ਪਰਖ ਕੇ ਦੇਖਿਓ, ਘਰੇ ਗੱਲਾਂ ਕਰਿਓ ਕਿ ਗੱਡੀ ਲੈਣੀ, ਨਾਰਮਲ ਗੱਲਾਂ ਜਿਵੇਂ ਆਪਾਂ ਸਲਾਹ ਕਰਦੇ ਹੁੰਦੇ ਨਾ ਵੀ ਇਹ ਗੱਡੀ ਲੈਣੀ ਜਾਂ ਟਰੈਕਟਰ ਲੈਣਾ, ਕਿਸੇ ਵੀ ਚੀਜ਼ ਦਾ ਕਹਿ ਲਿਓ, ਮੋਟਰਸਾਈਕਲ ਦਾ ਕਹਿ ਲਿਓ, ਤੁਹਾਡੇ ਫੋਨ ਦੇ ਉੱਤੇ, ਫੇਸਬੁੱਕ ਦੇ ਉੱਤੇ ਹਰ ਇੱਕ ਬ੍ਰਾਂਡ ਦੀਆਂ ਕਾਰਾਂ ਦੀ, ਟਰੈਕਟਰਾਂ ਦੀ, ਉਹ ਜਿਹੜੀ ਚੀਜ਼ ਤੁਸੀਂ ਲੈਣ ਦੀ ਗੱਲ ਕਰੋਗੇ, ਉਹ ਐਡਾਂ ਆਉਣ ਲੱਗ ਜਾਣਗੀਆਂ। ਇਸੇ ਤਰ੍ਹਾਂ ਹੀ ਨਿਊ ਵਰਲਡ ਆਰਡਰ ਦੇ ਵਿੱਚ ਆ ਤੁਹਾਡੀ ਪ੍ਰਾਈਵੇਸੀ ਖਤਮ ਆ। ਫੋਨ ਦੇ ਜੋ ਕੈਮਰੇ ਆ, ਤੁਹਾਨੂੰ ਪਤਾ ਜੋ ਫੇਸਬੁੱਕ ਦਾ ਮਾਲਕ ਆ, ਉਹ ਆਪਣੇ ਫੋਨ ਤੇ ਲੈਪਟਾਪ ਦੇ ਕੈਮਰਿਆਂ ਉੱਤੇ ਕਾਲੀ ਟੇਪ ਲਾ ਕੇ ਰੱਖਦਾ, ਕਿਉਂਕਿ ਅਕਸਰ ਉਹਨੂੰ ਪਤਾ ਹੀ ਆ ਕਿਉਂ ਲਾ ਕੇ ਰੱਖਦਾ। ਕਿਉਂਕਿ ਇਹ ਨਾ ਸੋਚੋ ਕਿ ਆਹ ਆਪਣੇ ਫੋਨ ਜੇ ਆਪਣੇ ਲੌਕ ਆ ਤਾਂ ਬੰਦ ਆ, ਨਹੀਂ, ਉਹ ਇਹਨਾਂ ਦੇ ਕੈਮਰੇ ਰਾਹੀਂ, ਉਹ ਗੂਗਲ ਦੇ ਰਾਹੀਂ ਆਵਾਜ਼ ਜੋ ਆਪਾਂ ਬੋਲਦੇ ਆ, ਸੁਣ ਰਹੇ, ਉਹ ਇੱਕ ਇੱਕ ਗੱਲ ਆਪਣੀ ਰਿਕਾਰਡ ਹੋ ਰਹੀ ਉਹਨਾਂ ਕੋਲ, ਉਹਨਾਂ ਕੋਲ ਜਾ ਰਹੀ ਆ। ਆਪਣੇ ਫੋਨ ਦੇ ਕੈਮਰੇ ਬੰਦ ਪਏ ਵੀ ਉਹਨਾਂ ਲਈ ਕੰਮ ਕਰ ਰਹੇ ਆ। ਸੋ ਇਹ ਪ੍ਰਾਈਵੇਸੀ ਆਪਣੀ ਖਤਮ ਆ। ਇਸ ਤਰ੍ਹਾਂ ਪਹਿਲਾਂ ਤਾਂ ਉਹਨਾਂ ਨੇ ਇੱਕ ਗੁਲਾਮ ਬਣਾਉਣ ਦਾ ਤਰੀਕਾ। ਨੰਬਰ ਦੋ ਦੇ ਉੱਤੇ ਤੁਹਾਨੂੰ ਸਭ ਨੂੰ ਪਤਾ ਹੋਊਗਾ ਕਿ ਕੈਸ਼ ਖਤਮ ਹੋ ਰਿਹਾ, ਡਿਜੀਟਲ ਕਰੰਸੀ ਲਿਆਉਣ ਦੀ ਗੱਲ ਮਤਲਬ ਚੱਲ ਰਹੀ ਆ, ਤੁਹਾਨੂੰ ਪਤਾ ਹੀ ਆ। ਡਿਜੀਟਲ ਕਰੰਸੀ ਦੇ ਵਿੱਚ ਕੀ ਹੋਊ? ਨੋਟ ਆ ਜੋ ਬਿਲਕੁਲ ਖਤਮ ਕੀਤੇ ਜਾਣਗੇ, ਜਮਾਂ ਹੀ ਕਿਤੇ ਵੀ ਦੇਖਣ ਨੂੰ ਨੋਟ ਨਹੀਂ ਹੋਣਾ, ਸਿਰਫ ਤੁਹਾਡੇ ਖਾਤੇ ਦੇ ਵਿੱਚ ਪੈਸੇ ਹੋਣੇ ਆ ਤੇ ਉਹ ਤੁਸੀਂ ਕਢਾ ਨਹੀਂ ਸਕਦੇ ਕਦੇ ਵੀ। ਇਹ ਨਹੀਂ ਵੀ ਤੁਸੀਂ ਕਢਾ ਲਓਗੇ, ਸਿਰਫ ਖਾਤਿਆਂ ਦੇ ਵਿੱਚ ਹੋਣਗੇ। ਤੁਹਾਨੂੰ ਇੱਕ ਕਾਰਡ ਦਿੱਤਾ ਜਾਊਗਾ, ਉਹ ਕਾਰਡ ਦੇ ਰਾਹੀਂ ਤੁਸੀਂ ਹਰ ਜਗ੍ਹਾ ਤੇ ਆਨਲਾਈਨ ਪੇਮੈਂਟ ਕਰ ਸਕਦੇ ਹੋ। ਉਹਦੇ ਵਿੱਚ ਹੁਣ ਕੀ ਖਤਰਨਾਕ ਕਿਵੇਂ ਆ, ਤੁਹਾਨੂੰ ਉਹਨਾਂ ਨੇ ਕਾਰਡ ਦੇਤਾ, ਉਸ ਤੋਂ ਬਾਅਦ ਮੰਨ ਲਓ ਤੁਸੀਂ ਕੱਪੜੇ ਖਰੀਦਣ ਗਏ ਹੋ, ਤੁਸੀਂ ਪੈਸੇ ਜ਼ਿਆਦਾ ਨਹੀਂ ਲਾਉਣੇ, ਤੁਸੀਂ ਬਿਨਾਂ ਬ੍ਰਾਂਡ ਤੋਂ ਕੱਪੜੇ ਕੱਪੜੇ ਖਰੀਦਣ ਉੱਠ ਗਏ, ਤਾਂ ਜਦੋਂ ਤੁਸੀਂ ਉਹ ਕੱਪੜੇ ਖਰੀਦੋਗੇ ਤੁਹਾਡੇ ਕਾਰਡ ਨੇ ਕੰਮ ਨਹੀਂ ਕਰਨਾ, ਪੈਸੇ ਨਹੀਂ ਕੱਟੇ ਜਾਣੇ, ਤੁਹਾਨੂੰ ਉੱਥੋਂ ਕੱਪੜੇ ਨਹੀਂ ਮਿਲਣੇ, ਕਿਉਂਕਿ ਉਸ ਨੇ ਪੈਸੇ ਕੱਟਣੇ ਹੀ ਨਹੀਂ ਤੁਹਾਡੇ ਕਾਰਡ ਨੇ। ਉਹਦੇ ਵਿੱਚ ਕੀ ਹੋਊਗਾ, ਉਹਨਾਂ ਨੇ ਕਹਿਣਾ ਜਾਓ ਤੁਸੀਂ ਵੱਡੇ ਬ੍ਰਾਂਡ ਆ ਜੋ ਕੱਪੜਿਆਂ ਦੇ ਨਾਂ ਨਹੀਂ ਲੈ ਸਕਦੇ, ਉਹਨਾਂ ਦੇ ਜਾਓਗੇ ਤਾਂ ਹੀ ਤੁਹਾਡੇ ਪੈਸੇ ਕੱਟੇ ਜਾਣਗੇ, ਤਾਂ ਹੀ ਕਾਰਡ ਕੰਮ ਕਰੇਗਾ, ਅਦਰਵਾਈਜ਼ ਨਹੀਂ। ਜੇ ਤੁਸੀਂ ਆਪ ਬਿਨਾਂ ਬ੍ਰਾਂਡ ਤੋਂ ਕੱਪੜੇ ਖਰੀਦੋਗੇ ਇੱਥੇ ਕਾਰਡ ਨਹੀਂ ਕੰਮ ਕਰਨਾ, ਤੁਹਾਨੂੰ ਮਜਬੂਰੀ ਦੇ ਵਿੱਚ ਬ੍ਰਾਂਡ ਦੇ ਕੱਪੜੇ ਮਹਿੰਗੇ ਖਰੀਦਣੇ ਹੀ ਪੈਣੇ ਆ। ਇਸੇ ਤਰ੍ਹਾਂ ਹੀ ਜੇਕਰ ਤੁਸੀਂ ਖਾਣਾ ਖਾਣ ਜਾਓਗੇ, ਜੇ ਤੁਸੀਂ ਬਿਨਾਂ ਬ੍ਰਾਂਡ ਤੋਂ ਢਾਬਿਆਂ ਨਾਰਮਲ ਤੇ ਉੱਠ ਗਏ, ਉੱਥੇ ਵੀ ਤੁਹਾਡੇ ਪੈਸੇ ਨਹੀਂ ਕੱਟੇ ਜਾਣੇ। ਉਹਨਾਂ ਨੇ ਤੁਹਾਨੂੰ ਕਹਿਣਾ ਤੁਸੀਂ K F C ਜਾਂ ਹੋਰ ਵੱਡੇ ਜੋ ਰੈਸਟੋਰੈਂਟ ਨੇ ਇੱਥੇ ਜਾਓਗੇ ਤਾਂ ਪੈਸੇ ਕੱਟੇ ਜਾਣੇ ਆ। ਮਜਬੂਰੀ ਵਸ ਤੁਸੀਂ ਗੁਲਾਮ ਹੋ ਗਏ, ਮਜਬੂਰੀ ਵਸ ਤੁਹਾਨੂੰ ਇਹ ਚੀਜ਼ਾਂ ਕਰਨੀਆਂ ਪੈਣੀਆਂ, ਖਾਣਾ ਪੈਣਾ ਉਹਨਾਂ ਤੋਂ। ਹੁਣ ਦੱਸੋ ਵੀ ਤੁਸੀਂ ਉਹਨਾਂ ਦੇ ਗੁਲਾਮ ਬਣ ਗਏ ਜਾਂ ਨਹੀਂ? ਇਹ ਨਿਊ ਵਰਲਡ ਆਰਡਰ ਦੇ ਵਿੱਚ ਲੋਕਾਂ ਦੀ ਪ੍ਰਾਈਵੇਸੀ ਖਤਮ ਕਰਕੇ ਉਹਨਾਂ ਨੂੰ ਗੁਲਾਮ ਬਣਾਉਣਾ, ਆਪਦੀ ਮਰਜ਼ੀ ਨਾਲ ਕੰਟਰੋਲ ਕਰਨਾ। ਇਹ ਜੋ ਵੱਡੇ ਘਰਾਣੇ ਹੋਣਗੇ, ਜੋ ਵੱਡੇ ਬਿਜ਼ਨਸਮੈਨ ਨੇ, ਉਹਨਾਂ ਨੇ ਕੰਟਰੋਲ ਕਰਨਾ ਦੁਨੀਆ ਨੂੰ। ਇਹਦੇ ਵਿੱਚ ਸਟੇਟ ਦੀਆਂ ਸਰਕਾਰਾਂ ਤੇ ਸੈਂਟਰ ਦੀਆਂ ਸਰਕਾਰਾਂ ਵੀ ਹੋਣਗੀਆਂ, ਕਿਉਂਕਿ ਉਹਨਾਂ ਨੂੰ ਮੰਨਣੀ ਪੈਣੀ ਆ, ਨਹੀਂ ਤਾਂ ਜਦੋਂ ਉਹ ਮਰਜ਼ੀ ਚਾਹਣ ਸਰਕਾਰ ਗਿਰਾ ਸਕਦੇ ਆ, ਸਰਕਾਰ ਡੇਗ ਸਕਦੇ ਆ। ਜੇਕਰ ਮੰਨ ਲਓ ਕੋਈ ਵੀ ਆ ਮੰਤਰੀ, ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਉਹਨਾਂ ਦੀ ਗੱਲ ਨਹੀਂ ਮੰਨਦਾ, ਉਹਨਾਂ ਨੇ ਲੋਕਾਂ ਦਾ ਜੋ ਪ੍ਰਾਈਵੇਸੀ ਆ ਤੇ ਲੋਕਾਂ ਦਾ ਜੋ ਪੈਸਾ ਉਹਨਾਂ ਕੋਲ ਹੋਣਾ, ਤੇ ਉਹਨਾਂ ਨੇ ਇਸ ਤਰੀਕੇ ਤੁਹਾਨੂੰ ਕੰਟਰੋਲ ਕਰਨਾ, ਇਸ ਤਰੀਕੇ ਤੁਹਾਨੂੰ ਕਹਿਣਗੇ ਵੀ ਜੇਕਰ ਤੁਸੀਂ ਇਸ ਨੂੰ ਵੋਟ ਪਾਈ ਤਾਂ ਤੁਹਾਡਾ ਸਾਰੇ ਖਾਤੇ ਬੰਦ, ਤੁਹਾਡੀਆਂ ਪ੍ਰਾਈਵੇਸੀਆਂ ਉਹ ਲੀਕ ਕਰ ਦੇਣਗੀਆਂ। ਲੋਕਾਂ ਨੂੰ ਇੰਨਾ ਕੁ ਮਜਬੂਰ ਕਰਨਾ ਵੀ ਤੁਹਾਨੂੰ ਵੋਟ ਜਿੱਧਰ ਉਹ ਚਾਹਣਗੇ ਉਧਰ ਪਾਉਣੀ ਪੈਣੀ ਆ, ਹੋਰ ਕੋਈ ਉਹ ਹੋਰ ਤਰੀਕੇ ਨਹੀਂ ਸਰਕਾਰਾਂ ਕਰਾਉਣਗੇ। ਇਸ ਤਰੀਕੇ ਉਹਨਾਂ ਨੇ ਸਰਕਾਰਾਂ ਡੇਗਣੀਆਂ। ਮੰਨ ਲਓ ਫਿਰ ਜਿਵੇਂ ਤੁਸੀਂ ਗੁਲਾਮ ਹੋ ਗਏ, ਪ੍ਰਾਈਵੇਸੀ ਖਤਮ ਕਰਤੀ ਜਦੋਂ ਇਹ ਮਤਲਬ ਕਿ ਡਿਜੀਟਲ ਕਰੰਸੀਆਂ ਆਈਆਂ, ਮਜਬੂਰੀ ਵਾਸਤੇ ਸੱਚ ਆ, ਇਹ ਕੋਈ ਝੂਠ ਨਹੀਂ ਹੈਗਾ। ਕੈਨੇਡਾ ਵਰਗੇ ਦੇਸ਼ਾਂ ਦੇ ਵਿੱਚ ਹੋ ਰਿਹਾ ਏ, ਇਹ ਕੋਈ ਝੂਠ ਨਹੀਂ। ਜਿਹੜੀ ਚੀਜ਼ ਉਹ ਖਾ ਕਹਿਣਗੇ ਉਹੀ ਖਾਣੀ, ਉਹੀ ਪਾਉਣੀ ਪੈਣੀ ਆ। ਡਿਜੀਟਲ ਕਰੰਸੀ ਦੇ ਵਿੱਚ PAN card, Aadhaar card, bank ਖਾਤੇ ਸਾਰੇ ਉਹਨਾਂ ਕੋਲ ਆ ਤੁਹਾਡੇ, ਉਹ ਜਦੋਂ ਚਾਹਣਗੇ ਬੰਦ ਕਰ ਸਕਦੇ ਤੁਹਾਡਾ ਖਾਤਾ, ਤੁਹਾਨੂੰ ਉਹਨਾਂ ਦੀ ਗੱਲ ਮੰਨਣੀ ਪੈਣੀ ਆ। ਇਸੇ ਤਰ੍ਹਾਂ ਹੀ ਸਟੇਟ ਤੇ ਸੈਂਟਰ ਦੀਆਂ ਸਰਕਾਰਾਂ ਵੀ ਉਹਨਾਂ ਦੀਆਂ ਗੁਲਾਮ ਹੋਣਗੀਆਂ, ਜੋ ਉਹ ਕਹਿਣਗੀਆਂ ਉਹ ਕਾਨੂੰਨ ਲਾਗੂ ਕਰਨਗੇ। ਜਿਵੇਂ ਕਿ ਤੁਸੀਂ ਲਾ ਲਓ ਆ ਕਿਸਾਨੀ ਬਿੱਲ ਨੇ, ਹੁਣ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਕਹਿੰਦੇ ਸੀਗੇ ਝੂਠ ਆ, ਉਹ ਚ ਨਹੀਂ ਆਉਂਦੇ। ਮੋਦੀ ਦੋ ਦੋ ਹਜ਼ਾਰ ਰੁਪਿਆ ਕਿਸ਼ਤ ਪਾਉਂਦਾ ਲਗਭਗ ਸਾਰੇ ਕਿਸਾਨਾਂ ਨੂੰ। ਤੁਹਾਨੂੰ ਸਭ ਨੂੰ ਪਤਾ ਹੋਣਾ ਕਿ ਪਿਛਲੇ ਟਾਈਮ ਦੇ ਵਿੱਚ ਮੋਦੀ ਨੇ ਆਧਾਰ ਕਾਰਡ, ਪੈਨ ਕਾਰਡ ਤੇ ਆਪਣੀਆਂ ਜੋ ਫਸਲ ਖੇਤ ਆ, ਉਹਨਾਂ ਦੀਆਂ ਜਮ੍ਹਾਂ ਬੰਦੀਆਂ ਮੰਗੀਆਂ ਕਿ ਨਹੀਂ, ਜਮ੍ਹਾਂ ਬੰਦੀਆਂ ਨਾਲ ਲਾਈਆਂ ਕਿ ਨਹੀਂ? ਤੁਸੀਂ ਦੱਸੋ ਕਿ ਇੰਨੇ ਪ੍ਰੂਫ, ਦੋ ਹਜ਼ਾਰ ਰੁਪਏ ਤਾਂ ਪਹਿਲਾਂ ਵੀ ਆਈ ਜਾਂਦਾ ਸੀ, ਹੁਣ ਉਹਨੂੰ ਕੀ ਲੋੜ ਪੈ ਗਈ ਜਮ੍ਹਾਂ ਬੰਦੀਆਂ ਨਾਲ ਲਾਉਣ ਦੀ? ਖਾਤੇ ਤਾਂ ਚਲੋ ਪਹਿਲਾਂ ਹੀ ਸੀਗੇ, ਜਾਂ A to Z ਉਹਨਾਂ ਨੇ ਲੈ ਲਿਆ ਨਾ ਤੁਹਾਡਾ, ਮਤਲਬ ਹਰ ਇੱਕ ਪ੍ਰੂਫ ਲੈ ਲਿਆ, ਤੁਹਾਡੀ ਪੈਲੀ ਵੀ ਪਤਾ ਕਰ ਲਈ। ਕਿ